ਇਹ ਈਦ ਉਲ ਅਜ਼ਹਾ ਕਹਿੰਦੇ ਆ, ਬਕਰੀਦ ਵੀ ਕਹਿੰਦੇ ਆ, ਕੁਰਬਾਨੀ ਦੀ ਈਦ ਹੈ ਇਹ। ਇਨਸਾਨ ਦੀ ਜ਼ਿੰਦਗੀ 'ਚ ਹਰ ਧਰਮ ਦੇ ਵਿੱਚ ਬਹੁਤ ਇੱਕ ਅਹਿਮ ਇੱਕ ਮਾਮਲਾ ਹੈ। patiala ਔਰ ਪਟਿਆਲੇ ਦੇ ਆਸ-ਪਾਸ ਮੁਸਲਿਮ ਆਬਾਦੀ ਬਹੁਤ ਹੋ ਗਈ ਹੈ। ਤਕਰੀਬਨ ਕੁੱਲ ਮਿਲਾ ਕੇ 40 ਤੋਂ 45 ਹਜ਼ਾਰ ਲੋਕਾਂ ਨੇ ਅੱਜ ਪਟਿਆਲੇ ਦੇ ਵਿੱਚ ਨਮਾਜ਼ ਅਦਾ ਕਰੀ। ਇਹ ਇਸ ਚੀਜ਼ ਦਾ ਅਲਾਉ ਕਰਤਾ ਗਿਆ ਹੋਇਆ ਸਾਡੇ ਜਿਹੜੇ ਮੁਫਤੀ ਸਾਹਿਬਾਨ ਹੈ ਕਿ ਇੱਕ ਪ੍ਰੀਮਿਸਿਸ ਵਿੱਚ ਦੋ ਜਾਂ ਤਿੰਨ ਵਾਰੀ ਵੀ ਨਮਾਜ਼ਾਂ ਹੋ ਸਕਦੀਆਂ। ਅਬਦੁਲ ਵਾਹਿਦ, ਮੈਂਬਰ ਪੰਜਾਬ ਵਕਫ ਬੋਰਡ ਐਕਸ।
ਸਰ, ਈਦ ਸੀ ਅੱਜ, ਕਿਹੜੀ ਈਦ ਸੀ?
ਇਹ ਈਦ ਉਲ ਅਜ਼ਹਾ ਕਹਿੰਦੇ ਆ, ਬਕਰੀਦ ਵੀ ਕਹਿੰਦੇ ਆ, ਕੁਰਬਾਨੀ ਦੀ ਈਦ ਹੈ ਇਹ। ਤੇ ਇਹ ਕੁਰਬਾਨੀ ਇਨਸਾਨ ਦੀ ਜ਼ਿੰਦਗੀ 'ਚ ਹਰ ਧਰਮ ਦੇ ਵਿੱਚ ਬਹੁਤ ਇੱਕ ਅਹਿਮ ਇੱਕ ਮਾਮਲਾ ਹੈ ਔਰ ਉਸ ਨੂੰ ਦੀ ਇੰਪੋਰਟੈਂਸ ਦੱਸਣ ਵਾਸਤੇ, ਉਸ ਨੂੰ ਸਮਝਣ ਤੇ ਸਮਝਾਉਣ ਵਾਸਤੇ ਇਸ ਨੂੰ ਇਸੇ ਦੌਰਾਨ, ਇਸ ਈਦ ਦੇ ਦੌਰਾਨ ਹਜ ਹੁੰਦਾ ਹੈ। ਸਾਰੇ ਵਰਲਡ ਦੇ ਲੋਕ ਉੱਥੇ ਇਕੱਠੇ ਹੁੰਦੇ ਆ, ਸ਼ਹਿਰ ਦੇ ਲੋਕ ਈਦਗਾਹ 'ਚ ਇਕੱਠੇ ਹੁੰਦੇ ਆ ਤੇ ਇਸ ਤਰ੍ਹਾਂ ਹੈ।
ਕਿੰਨੇ ਕੁ ਲੋਕਾਂ ਨੇ ਜੀ ਈਦ?
ਈਦ ਤਾਂ ਕਿਉਂਕਿ ਜਗ੍ਹਾ ਥੁੜ ਗਈ ਆ, ਮਾਸ਼ਾਅੱਲਾ patiala ਔਰ ਪਟਿਆਲੇ ਦੇ ਆਸ-ਪਾਸ ਮੁਸਲਿਮ ਆਬਾਦੀ ਬਹੁਤ ਹੋ ਗਈ ਹੈ। ਤੇ ਪਹਿਲਾਂ ਇਹ 31 ਵਿੱਘੇ ਦੀ ਈਦਗਾਹ ਸੀ, 47 ਤੋਂ ਪਹਿਲਾਂ ਮਹਾਰਾਜਾ ਭੁਪਿੰਦਰ ਸਿੰਘ ਦੇ ਟਾਈਮ ਬਣੀ ਸੀ। ਉਹ ਸਾਰੇ ਧਰਮਾਂ ਨੂੰ ਬਰਾਬਰ ਦੀ ਰਿਸਪੈਕਟ ਦਿੰਦੇ ਸੀ। ਮੁਸਲਮਾਨ ਭਾਈਚਾਰੇ ਨੂੰ 31 ਵਿੱਘੇ ਦੀ ਈਦਗਾਹ ਇੱਥੋਂ ਲੈ ਕੇ, ਗੁੱਗਾ ਮਾੜੀ ਤੋਂ ਲੈ ਕੇ 19 ਨੰਬਰ ਫਾਟਕ ਤੱਕ ਹੈ ਸੀ 31 ਵਿੱਘੇ, ਜਿਹੜੀ ਕਿ 47 ਤੋਂ ਬਾਅਦ ਹੁਣ 4 ਵਿੱਘੇ ਰਹਿ ਗਈ। ਤੇ ਇਸ ਕਰਕੇ ਇੱਥੇ 15,000 ਦੇ ਕਰੀਬ ਲੋਕਾਂ ਨੇ ਨਮਾਜ਼ ਅਦਾ ਕਰੀ। ਬੈਂਕ ਕਲੋਨੀ ਹੈ, ਤੇਜਵਾ ਕਲੋਨੀ ਹੈ, ਹੋਰ ਆਸ-ਪਾਸ ਮਸਜਿਦਾਂ ਦੇ ਵਿੱਚ ਵੀ ਨਮਾਜ਼ਾਂ ਅਦਾ ਕਰੀ ਗਈਆਂ। ਤੇ ਤਕਰੀਬਨ ਕੁੱਲ ਮਿਲਾ ਕੇ 40 ਤੋਂ 45 ਹਜ਼ਾਰ ਲੋਕਾਂ ਨੇ ਅੱਜ ਪਟਿਆਲੇ ਦੇ ਵਿੱਚ ਨਮਾਜ਼ ਅਦਾ ਕਰੀ।
ਸਰ, ਜਿਹੜੇ ਈਦਗਾਹ ਪੜ੍ਹਦੇ, ਨਮਾਜ਼ ਪੜ੍ਹਦੇ ਆ, ਇਹ ਕੋਈ ਟਾਈਮ ਵੀ ਹੁੰਦਾ ਜਾਂ ਇੱਕ ਦਿਨ 'ਚ ਦੋ ਤਿੰਨ ਵਾਰੀ ਪੜ੍ਹ ਸਕਦੇ ਆ? ਜਿਵੇਂ ਕਈ ਬੰਦੇ ਰਹਿ ਜਾਂਦੇ ਆ ਕਰਨ ਤੋਂ, ਜਗ੍ਹਾ ਘੱਟ ਜਾਂਦੀ।
ਉਹ ਹੁਣ ਸਾਨੂੰ ਸੋਚਣਾ ਪਏਗਾ ਕਿਉਂਕਿ ਜਗ੍ਹਾ ਥੋੜ੍ਹੀ ਹੈ। ਇਹ ਇਸ ਚੀਜ਼ ਦਾ ਅਲਾਉ ਕਰਤਾ ਗਿਆ ਹੋਇਆ ਸਾਡੇ ਜਿਹੜੇ ਮੁਫਤੀ ਸਾਹਿਬਾਨ ਹੈ ਕਿ ਇੱਕ ਪ੍ਰੀਮਿਸਿਸ ਵਿੱਚ ਦੋ ਜਾਂ ਤਿੰਨ ਵਾਰੀ ਵੀ ਨਮਾਜ਼ਾਂ ਹੋ ਸਕਦੀਆਂ। ਸਿਰਫ ਇਹ ਕਿ ਇਮਾਮ ਬਦਲਿਆ ਜਾਊਗਾ, ਵਕਤ ਬਦਲ ਕੇ ਰੱਖਿਆ ਜਾ ਸਕਦਾ ਹੈ। ਸ਼ਾਇਦ ਆਉਣ ਵਾਲੇ ਸਾਲਾਂ 'ਚ ਸਾਨੂੰ ਵੀ ਇਹ ਕਰਨਾ ਪਵੇ।
الله أكبر. الله، الله أكبر. الله أكبر. الحمد لله. إياك نعبد وإياك نستعين. اهدنا الصراط الذين أنعمت عليهم غير المغضوب عليهم ولا الضالين. الأمين. لقد خلقنا الإنسان في أحسن تقويم ثم رددناه أسفل سافلين إلا الذين آمنوا وعملوا الصالحات فلهم أجر غير. ما يكذبك بعد بالدين أليس الله بأحكم الحاكمين. الله أكبر. سمع الله لمن حمده. الله أكبر.